ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਅੱਜ ਤੁਹਾਨੂੰ ਮੈਂ ਬਹੁਤ ਹੀ ਪੁਰਾਣਾ ਲੋਕ ਗੀਤ ਸੁਣਾਵਾਂਗੇ ਤੁਹਾਨੂੰ, ਜਿਹੜਾ ਇੱਕ ਫੌਜੀ ਗਿਆ ਜਾਂਦਾ ਨੌਕਰੀ 'ਤੇ ਫੌਜ 'ਚ, ਅਤੇ ਫਿਰ ਇਹ ਔਰਤ ਉਹਦੀ ਘਰ ਵਾਲੀ ਕਹਿੰਦੀ ਹੈ ਵੀ ਤੂੰ ਇੱਥੇ ਮੇਰੇ ਕੋਲ ਕੌਣ ਰਹੂਗਾ, ਹੈ ਨਾ। ਅਤੇ ਬਾਕੀ ਇਸ ਗੀਤ ਦੇ ਵਿੱਚ ਸੁਣਿਓ ਤੁਸੀਂ ਸਾਰਾ। ਅਤੇ ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਜਿਹੜਾ ਮੈਂ ਪਾਉਂਗੀ ਨੁਕਤਾ, ਉਹ ਬਵਾਸੀਰ ਸੰਬੰਧੀ ਹੋਊਗਾ। ਆਪਦੀ ਕਾਪੀ ਪੈਨਸਲ ਲੈ ਕੇ ਬੈਠ ਜਿਓ ਅਤੇ ਲਓ ਹੁਣ ਮਾਣੋ ਇਸ ਗੀਤ ਦਾ ਆਨੰਦ। ਫਿਰ ਵੀਡੀਓ ਲੰਬੀ ਹੁੰਦੀ ਹੈ, ਹੈ ਨਾ। ਅਤੇ ਲਓ ਸੁਣੋ ਉਹਨਾਂ ਦੇ ਪਤੀ ਪਤਨੀ ਦੇ ਜਵਾਬ ਸਵਾਲ ਨੇ।
ਕਾਹੇ ਨੂੰ ਪਾਈਆਂ ਬੈਠਕਾਂ, ਕਾਹੇ ਰੱਖਿਆ ਸੀ ਵੇਹੜਾ ਨੌਕਰਾ, ਕਾਹੇ ਰੱਖਿਆ ਸੀ ਵੇਹੜਾ। ਬਸਣੇ ਨੂੰ ਪਾਈਆਂ ਬੈਠਕਾਂ, ਤੇਰੇ ਕੱਤਣੇ ਨੂੰ ਵੇਹੜਾ ਗੋਰੀਏ, ਤੇਰੇ ਕੱਤਣੇ ਨੂੰ ਵੇਹੜਾ। ਆਪ ਤਾਂ ਉੱਠ ਚੱਲੇ ਨੌਕਰੀ, ਇੱਥੇ ਕੌਣ ਜੀ ਮੇਰਾ ਨੌਕਰਾ, ਇੱਥੇ ਵਸੂਗਾ ਕਿਹੜਾ। ਆਪ ਤਾਂ ਜਾਵਾਂਗਾ ਨੌਕਰੀ, ਇੱਥੇ ਵੀਰੇ ਨੇ ਮੇਰਾ ਗੋਰੀਏ, ਇੱਥੇ ਵੀਰੇ ਨੇ ਮੇਰਾ। ਵੀਰੇ ਨੇ ਤੇਰਾ ਸ਼ਰੀਕ ਜੀ ਮੇਰਾ ਨੌਕਰਾ, ਕੀ ਲੱਗਦਾ ਵੇ ਮੇਰਾ ਨੌਕਰਾ, ਉਹ ਕੀ ਲੱਗਦਾ ਵੇ ਮੇਰਾ। ਘਰ ਨੂੰ ਤਾਂ ਲਾਈ ਕੇ ਜਿੰਦਰਾ, ਜਿੰਦੜਾ, ਪੇਕੇ ਲਾ ਲੂੰਗੀ ਡੇਰਾ ਨਾਕਰਾ, ਪੇਕੇ ਲਾ ਲੂੰਗੀ ਡੇਰਾ। ਪੇਕੇ ਤਾਂ ਰਹਿਣ ਕੁਮਾਰੀਆਂ, ਪੇਕੇ ਕੀ ਕੰਮ ਤੇਰੇ ਗੋਰੀਏ, ਪੇਕੇ ਕੀ ਕੰਮ ਤੇਰੇ। ਪਾਈਆਂ ਦੇ ਧੋਊਂਗੀ ਕੱਪੜੇ, ਕੇ ਕੰਮ ਬਥੇਰੇ ਨਾਕਰਾ, ਪੇਕੇ ਕੰਮ ਬਥੇਰੇ। ਪਾਈਆਂ ਦੇ ਧੋਵੇਂਗੀ ਕੱਪੜੇ, ਲਾਲ ਰੁਲ ਜੂਗਾ ਮੇਰਾ ਗੋਰੀਏ, ਲਾਲ ਰੁਲ ਜੂਗਾ ਮੇਰਾ। ਮਾਮਿਆਂ ਦੇ ਗੋਦੀ ਪਾਣੀ ਜਾ ਖਾਵੇ ਅੱਲ੍ਹੜਾ ਮੇਵਾ ਨਾਕਰਾ, ਲਾਲ ਪਲ ਜੂਗਾ ਤੇਰਾ। ਵਿੱਚ ਸਹੇਲੀਆਂ ਬੈਠ ਕੇ ਚੇਤਾ ਆਊਗਾ ਤੇਰਾ ਨਾਕਰਾ, ਚੇਤਾ ਆਊਗਾ ਤੇਰਾ। ਧੁਰ ਸਰਹੱਦ ਤੇ ਜਾਈ ਕੇ ਚੇਤਾ ਭੁੱਲ ਜੂਗਾ ਤੇਰਾ ਗੋਰੀਏ, ਚੇਤਾ ਭੁੱਲ ਜੂਗਾ ਤੇਰਾ। ਤੇਰਾ ਤੇ ਮੇਰਾ ਪਿਆਰ ਵੇ, ਦਿਲ ਤੋੜੀ ਨਾ ਮੇਰਾ ਨਾਕਰਾ, ਦਿਲ ਤੋੜੀ ਨਾ ਮੇਰਾ।
ਫਿਕਰ ਨਾ ਕਰ ਤੂੰ ਗੋਰੀਏ, ਛੇਤੀ ਪਾਊਂਗਾ ਫੇਰ। ਗੋਰੀਏ, ਛੇਤੀ ਪਾਊਂਗਾ ਫੇਰ।
ਲਓ ਜੀ, ਗੀਤ ਹੋਇਆ ਪੂਰਾ ਤੇ ਤੁਸੀਂ ਪਹਿਲਾਂ ਵੀ ਬਹੁਤ ਵਾਰੀ ਸੁਣਿਆ ਹੋਣਾ। ਇਹਨੂੰ ਢੋਲਕੀ ਤੇ ਮਾੜੀ ਜਿਹੀ ਹੋਰ ਤਰਜ਼ ਨਾਲ ਗਾਉਂਦੇ ਨੇ। ਇਹਨੂੰ ਢੋਲਕੀ ਤੇ ਵੀ ਗਾ ਸਕਦੇ ਹੋ ਤੇ ਉਹਦੀ ਮਾੜੀ ਜਿਹੀ ਤਰਜ਼ ਦੱਸ ਦਿਆਂ। ਕਾਹੇ ਨੂੰ ਪਾਈਆਂ ਬੈਠਕਾਂ ਵੇ, ਕਾਹੇ ਰੱਖਿਆ ਸੀ ਵੇਹੜਾ, ਹਾਏ ਨੌਕਰਾ ਵੇ, ਕਾਹੇ ਰੱਖਿਆ ਸੀ ਵੇਹੜਾ। ਇਹ ਕਦੇ ਢੋਲਕੀ ਤੇ ਗਾ ਕੇ ਸੁਣਾਊਂ। ਇਹ ਇਸ ਤਰ੍ਹਾਂ ਵੀ ਗਾਇਆ ਜਾਂਦਾ ਤੇ ਲੰਬੀ ਹੇਕ ਭੈਣਾਂ ਬਾਹਲੀ ਸਿਫਾਰਸ਼ ਕਰਦੀਆਂ ਨੇ ਤੇ ਤੁਹਾਨੂੰ ਲੰਬੀ ਹੇਕ 'ਚ ਸੁਣਾਇਆ। ਪਹਿਲਾਂ ਵੀ ਮੇਰਾ ਖਿਆਲ ਮੇਰਾ ਸੁਣਾਇਆ ਹੋਇਆ। ਤੇ ਲਓ, ਮਾਣੋ ਇਸ ਗੀਤ ਦਾ ਆਨੰਦ। ਤੇ ਬਾਕੀ ਹੁਣ ਨੁਕਤੇ ਵੱਲ ਆ ਜਾਓ। ਸਿਹਤ ਤੇ ਉਹ ਤੁਸੀਂ ਮਤਲਬ ਬਵਾਸੀਰ ਬਾਰੇ ਦੱਸਿਆ ਤੇ ਕੋਈ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ, ਕਾਸੇ ਦੀ ਨਹੀਂ। ਤੇ ਜੇ ਚਾਹੇ ਖੂਨੀ ਆ, ਚਾਹੇ ਬਾਦੀ ਬਵਾਸੀਰ ਹੈ, ਤਾਂ ਤੁਸੀਂ ਪਤਾ ਕੀ ਕਰਨਾ ਹੈ? ਤੇ ਕਾਲੇ ਤਿਲ ਲੈ ਲਓ, 100 ਗ੍ਰਾਮ ਤਾਂ ਜ਼ਰੂਰੀ ਲਿਆਓ, ਵੱਧ ਲਿਆਓ ਚਾਹੇ। ਤੇ ਉਹਦਾ ਫਿਰ ਤੁਸੀਂ ਰਗੜ ਕੇ ਪਾਊਡਰ ਬਣਾ ਲਓ। ਬਣਾ ਲਿਆ ਤੇ ਫਿਰ ਤੁਸੀਂ 10 ਗ੍ਰਾਮ ਤਾਂ ਇਹ ਪਾਊਡਰ, 10 ਗ੍ਰਾਮ ਹੀ ਮੱਖਣ, ਉਹ ਰੋਜ਼ ਤਾਜ਼ਾ ਕੱਢ ਲਓ, ਚਾਹੇ 2-4 ਦਿਨ ਵਾਸਤੇ ਲਿਆ ਕੇ ਫਰਿੱਜ 'ਚ ਰੱਖ ਲਓ, ਹੈ ਨਾ। 10-10 ਗ੍ਰਾਮ ਇੱਕੋ ਜਿਹਾ ਮਿਲਾ ਕੇ ਫਿਰ ਉਹਨੂੰ ਚੱਟ ਲਓ। 5-7 ਦਿਨ ਨਾਲ ਹੀ ਸ਼ਾਂਤ ਹੋ ਜੂ ਬਵਾਸੀਰ ਤੁਹਾਨੂੰ ਕੋਈ, ਚਾਹੇ ਖੂਨੀ ਹੈ ਚਾਹੇ ਬਾਦੀ ਹੈ, ਬਿਲਕੁਲ ਠੀਕ ਹੋ ਜੂਗੀ। ਤੇ ਦੂਜਾ ਇੱਕ ਹੋਰ ਉਪਾਅ ਵੀ ਤ੍ਰਿਫਲਾ ਚੂਰਨ, ਹਰੜ ਬਹੇੜਾ ਵਾਲਾ ਤ੍ਰਿਫਲਾ ਚੂਰਨ ਅੱਧਾ ਚਮਚਾ ਗਰਮ ਪਾਣੀ ਨਾਲ ਲਓ, ਬਵਾਸੀਰ ਖਤਮ ਹੋਊਗੀ ਤੇ ਮੂੰਹ ਤੇ ਝੁਰੜੀਆਂ ਵੀ ਨਹੀਂ ਆਉਣਗੀਆਂ ਜੇ ਤੁਸੀਂ ਉਹ ਤ੍ਰਿਫਲਾ ਚੂਰਨ ਲੈਂਦੇ ਰਹੋਗੇ। ਤ੍ਰਿਫਲਾ ਚੂਰਨ ਸ਼ਹਿਦ ਨਾਲ ਲਾਓ ਤਾਂ ਕਦੇ ਬੁਖਾਰ ਵੀ ਨਹੀਂ ਹੁੰਦਾ। ਪਰ ਇਹ ਅਸੀਂ ਅਪਣਾਇਆ ਹੋਇਆ ਹੈਗਾ ਜਿਹੜਾ ਇਹਦਾ ਮੱਖਣ ਤੇ ਤਿਲਾਂ ਦੇ ਪਾਊਡਰ ਵਾਲਾ, ਤੇ ਉਹ 5-7 ਦਿਨਾਂ ਦੇ ਵਿੱਚ ਬਿਲਕੁਲ ਸਹੀ ਸਲਾਮਤ ਹੋ ਜਾਂਦਾ। ਅਸੀਂ ਆਪਣੇ ਘਰੇ ਇਹ ਵਰਤਿਆ ਹੋਇਆ। ਤੇ ਬਾਕੀ ਆਹ ਵੀ ਸਹੀ ਆ, ਜਿਹੜਾ ਤੁਹਾਨੂੰ ਸੌਖਾ ਲੱਗਦਾ ਉਹ ਕਰ ਲਿਓ। ਤੇ ਲਓ, ਹੁਣ ਸਾਨੂੰ ਦਿਓ ਛੁੱਟੀਆਂ ਤੇ ਕੱਲ੍ਹ ਨੂੰ ਫੇਰ ਅਸੀਂ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਤੁਹਾਨੂੰ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਤੇ ਲਓ ਜੀ, ਮਾਣੋ ਇਸ ਗੀਤ ਦਾ ਆਨੰਦ।